ਹੈਲੋ, ਹਾਂਜੀ ਸਟੂਡੈਂਟ, ਮੈਂ ਕੁਲਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ Balaji Education Point ਦੇ ਪ੍ਰਾਈਵੇਟ ਚੈਨਲ ਤੇ। ਜਿੱਦਾਂ ਕਿ ਬੱਚਿਓ ਤੁਹਾਨੂੰ ਪਤਾ ਹੈ ਵੀ ਆਪਾਂ ਜਿਹੜੀ ਸੀਰੀਜ਼ ਸਟਾਰਟ ਕੀਤੀ ਹੋਈ ਹੈ ਅੰਗਰੇਜ਼ੀ ਸ਼ਬਦਾਂ ਦਾ ਪੰਜਾਬੀ ਵਿੱਚ ਸ਼ੁੱਧ ਰੂਪ, ਠੀਕ ਹੈ, ਅੰਗਰੇਜ਼ੀ ਸ਼ਬਦਾਂ ਦਾ ਪੰਜਾਬੀ ਦੇ ਵਿੱਚ ਸ਼ੁੱਧ ਰੂਪ ਆਪਾਂ ਜਿਹੜਾ ਸ਼ੁਰੂ ਕੀਤਾ ਹੋਇਆ ਸੀਗਾ, ਤੇ ਇਹ ਉਹ ਸ਼ਬਦ ਸੀਗੇ ਜਿਹੜੇ ਆਪਾਂ ਪੇਪਰਾਂ ਦੇ ਵਿੱਚ ਦੇਖੇ ਨੇ ਜਾਂ ਬਾਰ-ਬਾਰ ਜਿਹੜੇ ਆ ਰਹੇ ਨੇ, ਠੀਕ ਹੈ, ਉਹ ਵਾਲੇ ਕੀਤੇ ਆ, ਕਾਫੀ ਹੋ ਗਏ ਤੇ ਅੱਗੇ ਆਪਾਂ ਫਿਰ ਸਟਾਰਟ ਕੀਤੇ ਹੋਏ ਨੇ। ਜਿਵੇਂ ਇਕਨੋਮਿਕ ਕੀ ਹੁੰਦਾ ਹੈ? ਆਰਥਿਕ ਹੁੰਦਾ ਹੈ। ਇਕਨੋਮਿਕ ਕੀ ਹੁੰਦਾ ਹੈ? ਆਰਥਿਕ, ਠੀਕ। ਇਕਨੋਮਿਕ ਕਿਹਾ ਜਾਂਦਾ ਆਰਥਿਕ, ਯਾਨੀ ਕਿ ਪੈਸੇ ਨਾਲ ਸੰਬੰਧਿਤ ਹੁੰਦੀਆਂ ਨੇ ਜਿਹੜੀਆਂ ਗੱਲਾਂ, ਠੀਕ ਹੈ। ਫਿਰ ਐਮਰਜੈਂਸੀ, ਅਪਾਤਕਾਲੀਨ, ਯਾਨੀ ਕਿ ਐਮਰਜੈਂਸੀ ਪੈਸੇ, ਉਹਨੂੰ ਪੰਜਾਬੀ ਦੇ ਵਿੱਚ ਆਪਾਂ ਕੀ ਕਹਾਂਗੇ? ਅਪਾਤਕਾਲੀਨ, ਠੀਕ ਹੈ। ਜਿੱਦਾਂ ਤੁਸੀਂ ਹਸਪੀਟਲ ਦੇ ਵਿੱਚ ਜਾਂਦੇ ਹੋ ਤਾਂ ਉੱਥੇ ਐਮਰਜੈਂਸੀ ਰੂਮ ਦੇ ਨਾਲ ਕਈ ਵਾਰੀ ਸਰਕਾਰੀ ਹਸਪੀਟਲ 'ਚ ਲਿਖਿਆ ਹੁੰਦਾ ਅਪਾਤਕਾਲੀਨ, ਠੀਕ ਹੈ। ਉਸ ਤੋਂ ਬਾਅਦ ਇਨਸਾਈਕਲੋਪੀਡੀਆ, ਵਿਸ਼ਵਕੋਸ਼। ਇਨਸਾਈਕਲੋਪੀਡੀਆ ਹੁੰਦਾ ਹੈ ਵਿਸ਼ਵਕੋਸ਼, ਠੀਕ। ਇਨਕੁਆਇਰੀ, ਪੁੱਛਗਿੱਛ। ਇਨਕੁਆਇਰੀ ਹੁੰਦੀ ਹੈ ਪੁੱਛਗਿੱਛ, ਯਾਨੀ ਕਿ ਜਦੋਂ ਤੁਸੀਂ ਕਿਤੇ ਵੀ ਜਾਂਦੇ ਹੋ, ਠੀਕ ਹੈ, ਜਿੱਥੇ ਗਏ, ਫੋਰ ਐਗਜ਼ਾਮਪਲ ਕਿਸੇ ਆਫਿਸ ਦੇ ਵਿੱਚ ਗਏ ਤਾਂ ਉੱਥੇ ਇੱਕ ਅਲੱਗ ਤੋਂ ਤੁਹਾਨੂੰ ਆਫਿਸ ਜਾਂ ਇੱਕ ਰਿਸੈਪਸ਼ਨ ਜਿਹਦੇ ਉੱਪਰ ਇਨਕੁਆਇਰੀ ਲਿਖਿਆ ਹੁੰਦਾ, ਜਿੱਥੋਂ ਤੁਸੀਂ ਉਸ ਦੇ ਬਾਰੇ ਸਾਰੀ ਪੁੱਛਗਿੱਛ ਕਰ ਸਕਦੇ ਹੋ, ਠੀਕ ਹੈ। ਐਂਟਰੀ ਮਤਲਬ ਇੰਦਰਾਜ, ਤਾਂ ਇਹ ਪੇਪਰ ਦੇ ਵਿੱਚ ਇਸ ਤਰ੍ਹਾਂ ਹੀ ਹੈ। ਇੰਦਰਾਜ, ਐਂਟਰੀ ਨੂੰ ਆਪਾਂ ਹੋਰ ਕੀ ਆਖ ਸਕਦੇ ਹਾਂ? ਦਾਖਲਾ, ਠੀਕ ਹੈ। ਐਂਟਰ ਕਰਨਾ ਕੀ ਹੁੰਦਾ? ਦਾਖਲਾ। ਇਹਨੂੰ ਪੇਪਰ ਦੇ ਵਿੱਚ ਇੰਦਰਾਜ ਵੀ ਲਿਖ ਦਿੰਦੇ ਨੇ, ਠੀਕ। ਤਾਂ ਇਦਾਂ ਦੇ ਕੁਝ ਸ਼ਬਦ ਨੇ ਜਿਹੜੇ ਤੁਸੀਂ ਜੇ ਪੜੋਗੇ ਫੇਰ ਹੀ ਹੋਣਗੇ, ਨਹੀਂ ਤੁਸੀਂ ਕਈ ਬੱਚੇ ਕੀ ਕਰਨਗੇ, ਲੱਭੀ ਜਾਣਗੇ ਐਂਟਰੀ ਦਾ ਅਰਥ ਕੀ ਹੁੰਦਾ ਹੈ, ਦਾਖਲਾ ਆਪਸ਼ਨ ਦੇ ਵਿੱਚ ਨਾ ਹੋਵੇ, ਫਿਰ ਕੀ ਕਰੋਗੇ? ਇੰਦਰਾਜ, ਠੀਕ। ਉਸ ਤੋਂ ਬਾਅਦ ਐਪੀਸੋਡ, ਪ੍ਰਸੰਗ। ਐਪੀਸੋਡ ਹੁੰਦਾ ਹੈ ਪ੍ਰਸੰਗ, ਠੀਕ। ਤਾਂ ਇਹ ਸ਼ਬਦ ਨੇ। ਅੱਗੇ 67 ਜਿਹੜੇ ਹੋ ਗਏ ਆਪਣੇ, ਉਸ ਤੋਂ ਬਾਅਦ, ਠੀਕ ਹੈ, ਐਸਟੈਬਲਿਸ਼ਮੈਂਟ ਬ੍ਰਾਂਚ, ਅਮਲਾ ਸ਼ਾਖਾ। ਕੀ ਹੁੰਦਾ ਹੈ? ਅਮਲਾ ਸ਼ਾਖਾ ਹੁੰਦਾ ਹੈ, ਠੀਕ। ਉਸ ਤੋਂ ਬਾਅਦ ਅਟੈਸਟਡ ਆਫੀਸਰ, ਮਿਲਕ ਆਫੀਸਰ, ਠੀਕ ਹੈ। ਉਹ ਆਫੀਸਰ ਹੁੰਦੇ ਨੇ ਜਿਨ੍ਹਾਂ ਦੇ ਕੋਲੇ ਅਸੀਂ ਜਾ ਕੇ ਆਪਣੇ ਜਾਂ ਤਾਂ ਕਈ ਵਾਰੀ ਡਾਕੂਮੈਂਟ ਅਟੈਸਟਡ ਕਰਵਾਉਂਦੇ ਆ, ਠੀਕ ਹੈ। ਜਿਨ੍ਹਾਂ ਨੂੰ ਇਹ ਅਹੁਦਾ ਹੁੰਦਾ ਉਹਨਾਂ ਨੂੰ ਕੀ ਕਿਹਾ ਜਾਂਦਾ ਪੰਜਾਬੀ ਦੇ ਵਿੱਚ? ਮਿਲਕ ਆਫੀਸਰ ਕਿਹਾ ਜਾਂਦਾ। ਉਸ ਤੋਂ ਬਾਅਦ ਐਟੀਕੁਏਟ, ਸਲੀਕਾ, ਤੁਹਾਡੇ ਰਹਿਣ ਦਾ ਸਲੀਕਾ ਕੀ ਹੈ, ਢੰਗ ਕੀ ਹੈ, ਠੀਕ ਹੈ, ਸਲੀਕਾ ਬੋਲਿਆ ਜਾਂਦਾ ਹੈ। ਉਸ ਤੋਂ ਬਾਅਦ ਅਗਲਾ ਇਵੈਲੂਏਸ਼ਨ। ਇਵੈਲੂਏਸ਼ਨ ਹੁੰਦਾ ਹੈ ਮੁਲਾਂਕਣ ਕਰਨਾ, ਠੀਕ ਹੈ, ਮੁਲਾਂਕਣ ਕੀਤਾ ਜਾਂਦਾ ਹੈ। ਕਿਵੇਂ? ਜਿਵੇਂ ਬੱਚਿਆਂ ਦਾ ਮੁਲਾਂਕਣ ਕੀਤਾ ਜਾਂਦਾ ਹੈ ਵੀ ਸਾਰੇ ਸਾਲ ਦੇ ਵਿੱਚ ਬੱਚੇ ਨੇ ਕੀ ਕੀ ਸਕੂਲ ਦੇ ਵਿੱਚ ਪਰਫਾਰਮੈਂਸ ਕੀਤੀ ਹੈ, ਉਹਦੇ ਪੇਪਰ 'ਚ ਮਾਰਕਸ ਕਿੰਨੇ ਨੇ, ਠੀਕ ਹੈ, ਉਹ ਸਾਰੇ ਸਾਲ ਦਾ ਇਕੱਠਾ ਬਾਇਓਡਾਟਾ ਕਰਕੇ ਤੁਹਾਡਾ ਮੁਲਾਂਕਣ ਹੁੰਦਾ ਉਹ, ਜਿਹਦੇ ਵਿੱਚ ਤੁਹਾਡੇ ਅੰਕ ਨਿਰਧਾਰਿਤ ਕੀਤੇ ਜਾਂਦੇ ਨੇ, ਠੀਕ। ਉਸ ਤੋਂ ਬਾਅਦ ਐਵੀਡੈਂਸ, ਸਬੂਤ। ਐਵੀਡੈਂਸ ਹੁੰਦਾ ਹੈ ਸਬੂਤ, ਠੀਕ ਹੈ। ਉਸ ਤੋਂ ਬਾਅਦ ਐਵੈਲੂਏਟ, ਪੜਤਾਲ ਕਰਨੀ। ਇਵੈਲੂਏਟ ਕਰਨਾ ਹੁੰਦਾ ਪੜਤਾਲ ਕਰਨੀ, ਬਾਰ-ਬਾਰ ਦੇਖ ਕੇ, ਠੀਕ ਹੈ, ਜੱਜਮੈਂਟ ਕਰਨੀ ਵੀ ਪੜਤਾਲ ਕੀਤੀ ਜਾ ਰਹੀ ਹੈ। ਓਕੇ, ਅਗਲਾ ਐਮਬੈਲਸਮੈਂਟ, ਗਬਨ ਹੋਣਾ। ਅੱਗੇ ਫਾਈਲ, ਮਿਸਲ। ਫਾਈਲ ਦਾ ਅਰਥ ਹੁੰਦਾ ਹੈ ਮਿਸਲ, ਠੀਕ ਹੈ। ਫਾਈਲ ਜਿਹੜੀ ਆਪਾਂ ਨੂੰ ਇੱਕ ਕਾਫੀ ਡਾਕੂਮੈਂਟ ਆਪਾਂ ਇਕੱਠੇ ਕਰਕੇ ਇੱਕ ਕਵਰ ਦੇ ਵਿੱਚ ਪਾ ਲੈਂਦੇ ਹਾਂ, ਉਹ ਫਾਈਲ ਹੁੰਦੀ ਆਪਣੀ, ਮਿਸਲ ਹੁੰਦਾ। ਅੱਗੇ ਫਾਈਨੈਂਸ਼ੀਅਲ ਈਅਰ, ਵਿੱਤੀ ਸਾਲ। ਵਿੱਤ ਮਤਲਬ ਪੈਸੇ, ਠੀਕ ਹੈ, ਫਾਈਨੈਂਸ਼ੀਅਲ ਈਅਰ ਵਿੱਤ ਸਾਲ। ਫਿਰ ਫੋਕਲੋਰ, ਲੋਕਧਾਰਾ। ਫੋਕਲੋਰ ਕੀ ਹੁੰਦਾ ਹੈ? ਲੋਕਧਾਰਾ ਹੁੰਦੀ ਹੈ, ਠੀਕ। ਅਗਲਾ ਫੈਕਟਸ। ਫੈਕਟਸ ਹੁੰਦੇ ਨੇ ਤੱਥ, ਕੋਈ ਤੱਥ ਹੋਣੇ, ਕੁਝ ਫੈਕਟਸ ਹੋਣੇ। ਫੇਡਡ ਮਤਲਬ ਫਿੱਕਾ। ਫਿੱਕਾ ਮਤਲਬ ਉਹ ਹੁੰਦਾ ਹੈ ਜਿਹਦਾ ਰੰਗ ਜ਼ਿਆਦਾ ਗੂੜਾ ਨਾ ਹੋਵੇ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਕਿਸੇ ਚੀਜ਼ ਦਾ ਰੰਗ ਜਦੋਂ ਨਿਕਲ ਜਾਂਦਾ ਆਪਾਂ ਕਹਿ ਦਿੰਦੇ ਹਾਂ ਅਕਸਰ ਵੀ ਇਹ ਚੀਜ਼ ਫੇਡ ਹੋ ਗਈ। ਫੇਡਡ ਮਤਲਬ ਫਿੱਕਾ, ਠੀਕ। ਫੇਟ ਮਤਲਬ ਕਿਸਮਤ। ਫੇਟ ਹੁੰਦਾ ਹੈ ਕਿਸਮਤ। ਇਸੈਂਟ੍ਰਿਕ ਸਨਕੀ, ਸਨਕੀ ਸੁਭਾਅ ਦਾ ਹੋਣਾ, ਠੀਕ। ਇਸ ਤਰ੍ਹਾਂ ਤੁਹਾਡੇ ਹੌਲੀ ਹੌਲੀ ਚੱਲਦੇ ਆਪਣੇ ਜਿਹੜੇ ਰਜ਼ੇ 80 ਤੱਕ ਆਪਾਂ ਪਹੁੰਚ ਗਏ ਹਾਂ, ਕਾਫੀ ਕਰਾਂਗੇ, ਠੀਕ ਹੈ। ਛੋਟੀਆਂ ਛੋਟੀਆਂ ਕਲਾਸਾਂ ਇਸ ਤਰ੍ਹਾਂ ਪਾਉਂਦੇ ਰਹਾਂਗੇ। ਤੇ ਤੁਸੀਂ ਇਹਦੇ ਵਿੱਚ ਜਿਹੜੀ ਚੀਜ਼ ਮੈਂ ਤੁਹਾਨੂੰ ਪਹਿਲਾਂ ਦੱਸੀ ਹੈ, ਜ਼ਿਆਦਾ ਇੰਗਲਿਸ਼ ਟੂ ਪੰਜਾਬੀ ਦੇ ਜਿਹੜੇ ਸ਼ਬਦ ਨੇ ਉਹ ਵੀ ਯਾਦ ਰੱਖਣਾ, ਤੇ ਦੂਸਰਾ ਇਹ ਵੀ ਯਾਦ ਰੱਖਣਾ ਵੀ ਇਹਦੇ ਸਪੈਲਿੰਗ ਕਿੱਦਾਂ ਪਾਏ ਜਾਂਦੇ ਨੇ, ਠੀਕ। ਕਈ ਵਾਰ ਪੇਪਰ ਦੇ ਵਿੱਚ ਤੁਹਾਨੂੰ ਸਹੀ ਲਿਖਣਾ ਆ ਜਾਂਦਾ ਵੀ ਸਪੈਲਿੰਗ ਸਹੀ ਲਿਖੋ, ਠੀਕ ਹੈ। ਤਾਂ ਇਸ ਤਰ੍ਹਾਂ ਸਪੈਲਿੰਗ ਪਾ ਦਿੱਤੇ ਜਾਂਦੇ ਨੇ ਚਾਰ ਆਪਸ਼ਨਾਂ, ਜਿਵੇਂ ਕਈ ਵਾਰ ਇਹਨਾਂ ਦੇ ਸਪੈਲਿੰਗ ਚੇਂਜ ਕਰ ਦੇਣਗੇ, ਠੀਕ ਹੈ। ਜਿਵੇਂ ਮੈਂ ਫੇਟ ਲਿਖਿਆ ਤਾਂ ਕਈ ਵਾਰ ਉਹ ਫੇਟ ਨੂੰ ਇਸ ਤਰ੍ਹਾਂ ਵੀ ਕਹਿ ਸਕਦੇ ਹਾਂ, ਠੀਕ ਹੈ। ਫਿਰ ਆਪਸ਼ਨਾਂ ਚਾਰ ਅਲੱਗ-ਅਲੱਗ ਹੋ ਸਕਦੀਆਂ ਨੇ। ਸਪੈਲਿੰਗ ਵੀ ਯਾਦ ਰੱਖਣੇ ਨੇ ਤੇ ਨਾਲ ਨਾਲ ਸ਼ੁੱਧ ਪੰਜਾਬੀ ਵੀ ਯਾਦ ਰੱਖਣੀ ਹੈ। ਓਕੇ, ਸੋ ਅੱਜ ਤੱਕ ਐਨੇ ਤੁਹਾਡੇ ਸੀ। ਫਿਰ ਮਿਲਦੇ ਹਾਂ ਅਗਲੀ ਕਲਾਸ 'ਚ। ਤਦ ਤੱਕ ਤੁਸੀਂ ਇਹਨਾਂ ਨੂੰ ਪੜ੍ਹਦੇ ਰਹੋ ਤੇ ਸਾਡੇ ਜਿਹੜਾ YouTube channel ਆ, ਉਹਨੂੰ ਸਬਸਕ੍ਰਾਈਬ ਕਰਿਓ, ਠੀਕ ਹੈ, ਤਾਂ ਕਿ ਤੁਹਾਡੇ ਤੱਕ ਇਦਾਂ ਦੀਆਂ ਕਲਾਸਾਂ ਤੁਹਾਨੂੰ ਸਾਡੇ ਵੱਲੋਂ ਪ੍ਰੋਵਾਈਡ ਕੀਤੀਆਂ ਜਾਣ। ਜੇ ਸਬਸਕ੍ਰਾਈਬ ਕਰੋਗੇ, ਫਿਰ ਹੀ ਤੁਹਾਡੇ ਬੈਲ ਆਈਕਨ ਤੇ ਜਾਓਗੇ। ਜਦੋਂ ਵੀ ਸਾਡੀ ਕੋਈ ਵੀਡੀਓ ਜਾਂਦੀ ਹੈ, ਠੀਕ ਹੈ, ਅਸੀਂ ਅਪਲੋਡ ਕਰਦੇ ਹਾਂ, ਬੈਲ ਆਈਕਨ ਕਰੋਗੇ, ਫਿਰ ਤੁਹਾਡੇ ਤੱਕ ਮੈਸੇਜ ਨਾਲ ਦੀ ਨਾਲ ਪਹੁੰਚ ਜਾਣਾ ਹੈ ਵੀ ਅਸੀਂ ਨਵੀਂ ਵੀਡੀਓ ਜਿਹੜੀ ਹੈ ਅਪਲੋਡ ਕਰ ਦਿੱਤੀ ਹੈ, ਠੀਕ। ਉਦੋਂ ਤੱਕ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਅਗਲੀ ਕਲਾਸ 'ਚ ਫਿਰ ਮਿਲਦੇ ਹਾਂ ਇਦਾਂ ਦੇ ਕੁਝ ਹੋਰ ਸ਼ਬਦ ਲੈ ਕੇ। ਓਕੇ।